ਆਹ ਪੈੜ ਇਸੇ ਦੀ, ਉਸੇ ਦੀ ਹੈ ਨਾ? ਐਂ ਕਹਿਣਾ ਬਾਈ, ਆਹ ਪੈੜ ਦੇ, ਇਹ ਤੋਂ ਅਸਲ 'ਚ ਪਰਖ ਹੁੰਦੀ ਆ, ਹਨਾ?
ਇਹ ਪੁਰਾਣੀ ਆ ਮਤਲਬ ਕਿ।
ਇੱਕ ਅੱਧਾ ਦਿਨ ਪਹਿਲਾਂ ਮੀਂਹ ਪਏ ਤੋਂ।
ਹਾਂ।
ਮੈਂ ਨਾ ਜੀ ਉਰੇ ਸਵੇਰੇ 5 ਵਜੇ ਗੇੜਾ ਮਾਰਨ ਆਇਆ ਜਦੋਂ। ਹਾਂ। ਤੇ ਇੱਥੇ ਮੈਂ ਮੱਕੀ 'ਚ ਬੜਕਾਂ ਸੁਣੀਆਂ ਨੇ ਜੀ। ਕੋਈ ਅਣਜਾਣ ਜਾਨਵਰ ਜਿਵੇਂ ਬੜਕਾਂ ਹੁੰਦੀਆਂ ਨੇ, ਪੂਰੀਆਂ ਬੜਕਾਂ ਸੁਣੀਆਂ ਨੇ।
ਜਿਵੇਂ, ਹਾਂ।
ਤੇ ਤਾਂ ਮੱਕੀ ਟਟੀਰੀਆਂ ਬੋਲੀ ਜਾਂਦੀਆਂ ਸੀਗੀਆਂ।
ਅੱਛਾ।
ਤੇ ਉਹ ਤਾਂ ਆਪਾਂ ਨੂੰ ਕੋਈ ਮੰਨ ਲਓ ਵੀ ਹੈ ਨਹੀਂ ਸੀ, ਪਤਾ ਨਹੀਂ ਸੀ ਵੀ ਕੀ ਸ਼ੇਰ ਵੀ, ਆਪਾਂ ਕਿਹੜਾ ਆਵਾਜ਼ ਸੁਣੀ ਆ ਵੀ ਸ਼ੇਰ ਦੀ। ਹਾਂ। ਤੇ ਮੈਂ ਵੀ ਗੌਰ ਕਰੀ ਵੀ ਇਹ ਕੋਈ ਅਣਜਾਣ ਚੀਜ਼ ਦੀ ਆਵਾਜ਼ ਆ ਗਈ।
ਵੀ ਕਿਸੇ ਹੈ ਕੋਈ ਖਤਰਨਾਕ ਜਾਨਵਰ ਆ, ਹਨਾ?
ਉਦੋਂ ਬਾਅਦ ਮੈਂ ਉਰੇ ਦਿਨੇ ਉਰੇ ਪਨੀਰੀ ਸਿੱਟ ਰਿਹਾ ਸੀਗਾ।
ਠੀਕ ਹੈ।
ਤੇ ਉਦੋਂ ਮੈਂ ਦੇਖਿਆ ਜੀ, ਮੇਰੇ ਮੂਹਰ ਦੀ ਲੰਘ ਕੇ ਮੰਨ ਕੇ ਤਾਂ ਇੱਧਰ ਮੱਕੀ 'ਚ ਵੜ ਗਏ, ਦੂਜੇ ਪਾਸੋਂ ਮੱਕੀ 'ਚੋਂ ਨਿਕਲ ਕੇ, ਹਾਂਜੀ, ਉਰਲੇ ਪਾਸੇ ਮੱਕੀ 'ਚ ਵੜ ਗਏ ਜੀ।
ਫਿਰ ਤੁਸੀਂ ਕਿਵੇਂ ਵੀ ਉਹਦਾ ਤੁਹਾਡੇ ਕਨੀ ਧਿਆਨ ਨਹੀਂ ਹੋਇਆ ਜਾਂ ਕਿਵੇਂ?
ਉਹਨੇ ਨਿਕਲਿਆ ਜੀ, ਉਹਨੇ ਐਂ ਦੇਖਿਆ, ਮੈਥੋਂ 10 ਤੋਂ 15 ਕਿਲੋ ਕਰਮਾਂ ਦੀ ਦੂਰੀ ਤੇ ਸੀਗਾ ਜੀ।
ਬਸ?
ਹਾਂ, ਹਾਂ। ਤੇ ਉਹਨੇ ਐਂ ਦੇਖਿਆ ਆਸੇ ਪਾਸੇ ਤੇ ਉਦੋਂ ਬਾਅਦ ਆਪਦਾ ਸਿੱਧਾ ਆਪਦਾ ਰਾਹ ਜਿੱਧਰ ਨੂੰ ਜਾਣਾ ਸੀ ਉਧਰ ਲੰਘ ਗਿਆ ਜੀ।
ਆ ਇੱਥੋਂ ਐਸ ਲੋਟ ਗਿਆ ਹੋਇਆ ਉਹ।
ਅੱਛਾ, ਉਦੋਂ ਤੂੰ ਬਈ ਇੱਥੇ ਬਾਹ ਪਾਉ ਸਿੱਟੀ ਜਾਂਦਾ ਸੀ?
ਆਹ ਪਾਉ ਸਿੱਟੀ ਜਾਂਦੇ ਸੀ ਬਾਈ ਉਹਦੇ।
ਹਾਂ, ਮੰਨ ਲਾ ਪਾਉ ਟੰਗੂਰ ਵੀ ਮਾਰੇ ਸੀ, 5-4 ਦਿਨ ਦੀ ਗੱਲ ਹੀ ਲੱਗਦੀ ਐ।
ਹਾਂ ਬਾਈ, ਹਾਂ।
ਅੱਛਾ, ਇਹਦੇ ਵਿੱਚ ਸ਼ੱਕ ਪੈਂਦਾ ਵੀ ਆਹ ਉਰੇ ਕਿਤੇ ਹੈ।
ਆਹ ਉਰੇ ਇਹ ਮੱਕੀ 'ਚ ਮੇਨ ਰਹਿੰਦਾ ਸੀ ਜਿੱਥੇ ਜਿੱਥੇ ਮੇਰੇ ਹਾਂ ਜੀ ਬਾਈ।
ਆਹ ਵੀ ਪੈੜਾਂ ਇਸੇ ਦੀਆਂ ਹੀ ਨੇ। ਆਹ ਉਰੇ ਬਾਈ ਹੋਇਓ ਮਾੜਾ ਸਾਈਡ ਤੇ। ਆਹ ਦੇਖ ਸਕਦੇ ਹੋ ਬਾਈ, ਪੈੜਾਂ ਦੇਖੋ ਇੱਥੇ। ਆਹ ਆ ਗਈ, ਉਦੋਂ ਆਹ ਆ ਗਈ, ਦੇਖੋ ਆਹ ਆ ਗਈ, ਇਹ ਪੈੜ ਵੱਡੀ ਹੈ, ਹਾਂ। ਤੇ ਇਸੇ ਤਰ੍ਹਾਂ ਇੱਧਰਲੇ ਪਾਸੇ ਦੇ ਬਰੋਬਰ ਹੈ। ਆਹ ਛੋਟੀ ਆ ਗਈ ਹੈ ਨਾ, ਵੀ ਜਿਵੇਂ ਦੋ ਗਏ ਹੁੰਦੇ ਨੇ। ਇਹ ਫਿਰ ਇੱਕ ਪੈੜ ਦੀ, ਇੱਕ ਆਹ ਆ ਗਿਆ, ਇੱਕ ਆਹ ਆ ਗਿਆ, ਹਨਾ? ਆਹ ਦੇਖੋ ਬਾਈ, ਹਾਂ, ਇੱਥੇ ਵੀ ਪੰਜਾ ਬਾਈ, ਆਹ ਉਰੇ ਆਹ ਦਾਬ ਪਈ ਵੀ ਆ ਪੂਰੀ। ਆਹ ਪੈੜ ਪੂਰੀ ਦੀਂਹਦੀ ਹੈ।
ਹੋ ਗਏ ਜੀ ਇੱਥੇ, ਆ ਇੱਕ, ਦੋ, ਤਿੰਨ, ਤੀਜਾ।
ਹਾਂ।
ਇੱਥੇ ਤਿੰਨ ਹੋ ਗਏ, ਨਾਲ ਆਏ ਬੱਚਾ।
ਆਹ ਵੀ ਉਸ ਦੀ ਹੈ ਹੋਰ? ਹਾਂ।
ਕੁੱਤੇ ਦੇ ਮੂੰਹ, ਕੁੱਤੇ ਪਏ ਹੋਏ ਨੇ ਮਗਰ।
ਬਿਲਕੁਲ ਬਾਈ।
ਆਹ ਦੇ ਇੱਧਰ ਵੀ ਆ।
ਆਹ ਪੈੜ ਇਸੇ ਦੀ, ਉਸੇ ਦੀ ਹੈ ਨਾ? ਐਂ ਕਹਿਣਾ ਬਾਈ, ਆਹ ਪੈੜ ਦੇ, ਇਹ ਤੋਂ ਅਸਲ 'ਚ ਪਰਖ ਹੁੰਦੀ ਆ, ਹਨਾ?
ਇਹ ਪੁਰਾਣੀ ਆ ਮਤਲਬ ਕਿ।
ਇੱਕ ਅੱਧਾ ਦਿਨ ਪਹਿਲਾਂ ਮੀਂਹ ਪਏ ਤੋਂ।
ਹਾਂ, ਸ਼ੁਰੂ ਹੋ ਜਾਂਦਾ ਭਰਾਵੋ। ਆਹ ਰੋਜ਼ ਦੀ ਪੈੜ ਆ ਗਈ।
ਇਹ ਰੋਜ਼ ਦੀ ਪੈੜ ਪਿੱਛੇ ਆਹ ਆਹ ਉਹਦੀ ਪੈੜ ਆ ਦੇਖੋ।
ਠੀਕ ਹੈ। ਠੀਕ ਹੈ।
ਤੇ ਆਹ ਤੁਹਾਨੂੰ ਅੱਗੇ ਵੀ ਦਿਖਾਉਣੇ ਆ, ਪਨੀਰੀ ਚ ਲੰਘਿਆ ਹੋਇਆ ਬਹੁਤ ਗਾਹ।
ਠੀਕ ਹੈ, ਕੋਈ ਨਾ, ਕੋਈ ਨਾ, ਕੋਈ ਨਾ, ਚੱਲੀ ਜਾਂਦੇ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਇਸ ਟਾਈਮ ਆਪਾਂ ਬਰਨਾਲੇ ਜ਼ਿਲ੍ਹੇ ਦੇ ਪਿੰਡ ਕੱਟੂ ਦੇ ਵਿੱਚ ਖੜੇ ਆਂ, ਜਿਹਨੂੰ ਅਕਸਰ ਹੀ ਆਪਾਂ ਕੱਟੂ ਵਾਲੀਆਂ, ਕੱਟੂ ਭੱਠਲਾਂ ਕਹਿ ਦਿੰਦੇ ਆ, ਹਨਾ। ਬੀਬੀ ਰਜਿੰਦਰ ਕੌਰ ਭੱਠਲ ਦੇ ਬਿਲਕੁਲ ਨਾਲ ਲੱਗਵਾਂ ਪਿੰਡ ਆ ਇਹ ਕੱਟੂ। ਇੱਥੇ ਸਮੂਹ ਪਿੰਡ ਦੇ ਪਤਵੰਤੇ ਸੱਜਣ ਬਾਈ ਇਕੱਠੇ ਹੋਏ ਵੇ ਆ। ਇਹ ਕੱਟੂ ਤੋਂ ਜਿਹੜਾ ਭੈਣੀ ਨੂੰ ਰੋਡ ਜਾਂਦਾਗਾ ਤੇ ਇੱਥੇ ਗੁਰਦੁਆਰਾ ਸਿੱਧਸਰ ਬਖੂਆ ਸਾਹਿਬ ਆ, ਭੈਣੀ ਰੋਡ, ਪਿੰਡ ਕੱਟੂ, ਤੇ ਬਾਈ ਹੁਰੀ ਖੜੇ ਨੇ। ਇਹ ਕਹਿੰਦੇ ਵੀ ਸਾਨੂੰ ਸ਼ੱਕ ਹੈ, ਬਾਕੀ ਕੁਝ ਬੰਦਿਆਂ ਨੇ ਦੇਖਿਆ ਵੀ ਆ, ਹਨਾ, ਤੇ ਪੈੜਾਂ ਵਗੈਰਾ ਵੀ ਦਿਖਾਈਆਂ ਨੇ। ਉਹ ਸਾਹਮਣੇ ਮੱਕੀ ਆ, ਘੱਟੋ ਘੱਟ 14-15 ਕਿੱਲੇ ਹੋਊ ਜੀ ਇਹ ਮੈਨੂੰ ਲੱਗਦਾ ਸਾਰੀ, ਹਨਾ। ਹਾਂ, ਮੱਕੀ ਆ ਗਈ ਤੇ ਇੱਥੇ ਇਹ ਕਹਿੰਦੇ ਵੀ ਕੋਈ ਜਾਨਵਰ ਦਾ ਸ਼ੱਕ ਹੈ। ਕਿਹੜਾ ਬੰਦਾ ਦੱਸੂ ਬਾਈ ਜੀ? ਅੱਛਾ ਜੀ।
ਆਹ ਪੈੜਾਂ ਫੋਟੋਆਂ ਵੀ ਖਿੱਚ ਕੇ ਲੈ ਕੇ ਆਏ ਆ।
ਠੀਕ ਹੈ।
ਪੈੜਾਂ ਹੈਗੀਆਂ ਨੇ, ਪੈੜਾਂ ਦੇ ਹਿਸਾਬ ਨਾਲ ਤਾਂ ਐਂ ਲੱਗਦਾ ਬਾਈ ਵੱਡੀਆਂ ਪੈੜਾਂ ਵੀ ਹੈਗੀਆਂ ਨੇਗੀਆਂ, ਇੱਕ ਛੋਟੀਆਂ ਵੀ ਨੇ, ਜਿਵੇਂ ਹੋ ਸਕਦਾ ਵੀ ਕੋਈ ਬੱਚਾ ਵੀ ਹੋ ਸਕਦਾ ਨਾਲ ਉਹਦੇ।
ਠੀਕ ਹੈ।
ਤੇ ਹੁਣ ਇੱਥੇ ਅਸੀਂ ਤਿੰਨ ਪਿੰਡਾਂ ਦੇ ਬੰਦੇ ਇਕੱਠੇ ਚਾਰ ਦੇ ਹੋਏ ਪਏ ਆ ਜੀ।
ਕਿਹੜੇ ਕਿਹੜੇ ਪਿੰਡਾਂ ਦੇ ਜੀ?
ਇਹ ਜੀ ਕੱਟੂ ਦੇ ਬੰਦੇ ਨੇ, ਕੱਟੂ ਦਾ ਬਕੂਹਾ ਗੁਰਦੁਆਰਾ ਸਾਹਿਬ ਨੇ ਜੀ।
ਠੀਕ ਹੈ ਜੀ।
ਇੱਥੇ ਇਕੱਠੇ ਹੋਏ ਹੈਗੇ। ਇਧਰੋਂ ਆਹ ਬਾਲੀਆਂ ਦੇ ਨੇ ਜੀ।
ਠੀਕ ਹੈ ਜੀ।
ਤੇ ਭੈਣੀ ਦੇ ਨੇ ਜੀ।
ਠੀਕ ਹੈ।
ਆਪਣੇ ਭੱਠਲਾਂ ਦੇ ਨੇ ਜੀ।
ਠੀਕ ਹੈ ਬਾਈ।
ਚਾਰੇ ਪਿੰਡਾਂ ਦੇ ਮਤਲਬ ਕਿ ਵੀ ਵਿਚਾਲੇ ਇੱਥੇ ਮੱਕੀਆਂ ਮੁੱਕੀਆਂ ਦੀਆਂ ਫਸਲਾਂ ਨੇਗੀਆਂ, ਹੱਦਾਂ ਆ ਗਈਆਂ ਜੀ ਇੱਥੇ। ਇਹ ਹੱਦਾਂ ਤੇ ਮਤਲਬ ਕਿ ਵੀ ਇੱਥੇ ਇਹ ਚੀਜ਼ ਦੇਖੀ ਗਈ ਆ।
ਤੁਹਾਨੂੰ ਸ਼ੱਕ ਕਾਹਦਾ ਪੈਂਦਾ ਵੀ ਕੋਈ ਸ਼ੇਰ ਵਗੈਰਾ, ਚੀਤਾ ਵਗੈਰਾ ਹੋ ਸਕਦਾ ਜਾਂ ਕੋਈ ਬਘਿਆੜ?
ਸ਼ੱਕ ਪੈ ਰਿਹਾ ਜੀ। ਇੱਥੇ ਮੁੰਡੇ ਨੇ ਦੱਸਿਆ ਹੈਗਾ, ਜਿਹੜਾ ਨੇ ਦੇਖਿਆ ਹੈਗਾ, ਆਹ ਭਾਈ ਨੇ ਦੂਰੋਂ ਐ ਦੇਖਿਆ।
ਅੱਛਾ, ਤੁਹਾਡਾ ਇੱਥੇ ਖੇਤ ਆ ਬਾਈ?
ਸਾਡਾ ਖੇਤ ਆ ਜੀ।
ਕਿਹੜਾ ਖੇਤ ਆ ਗਿਆ ਆਪਣਾ?
ਆਪਣਾ ਮੱਕੀ ਦਾ ਖੇਤ ਆਪਣੀ ਹੈ।
ਉਹ ਸਾਹਮਣਾ, ਜਿਹੜੀ ਉਹ ਸਾਹਮਣੇ ਮੱਕੀ ਦਿਖਦੀ ਹੈਗੀ ਵੀ ਉਹ ਖੇਤ ਤੁਹਾਡਾ ਹੈ। ਅੱਛਾ, ਕਿਸ ਕੁ ਵੇਲੇ ਦੀ ਗੱਲ ਆ ਬਾਈ, ਕਦੋਂ ਦੀ ਗੱਲ ਆ ਇਹ?
ਮੈਂ ਨਾ ਜੀ ਉਰੇ ਸਵੇਰੇ 5 ਵਜੇ ਗੇੜਾ ਮਾਰਨ ਆਇਆ ਜਦੋਂ, ਤੇ ਇੱਥੇ ਮੈਂ ਮੱਕੀ 'ਚ ਬੜਕਾਂ ਸੁਣੀਆਂ ਨੇ ਜੀ।
ਹਾਂ।
ਕੋਈ ਅਣਜਾਣ ਜਾਨਵਰ ਜਿਵੇਂ ਬੜਕਾਂ ਹੁੰਦੀਆਂ ਨੇ, ਪੂਰੀਆਂ ਬੜਕਾਂ ਸੁਣੀਆਂ ਨੇ ਤੇ ਤਾਂ ਮੱਕੀ ਟਟੀਰੀਆਂ ਬੋਲੀ ਜਾਂਦੀਆਂ ਸੀਗੀਆਂ।
ਜਿਵੇਂ, ਹਾਂ। ਅੱਛਾ।
ਤੇ ਉਹ ਤਾਂ ਆਪਾਂ ਨੂੰ ਕੋਈ ਮੰਨੋ ਵੀ ਹੈ ਨਹੀਂ ਸੀ, ਪਤਾ ਨਹੀਂ ਸੀ ਵੀ ਕੋਈ ਸ਼ੇਰ ਵੀ, ਆਪਾਂ ਕਿਹੜਾ ਆਵਾਜ਼ ਸੁਣੀ ਆ ਵੀ ਸ਼ੇਰ ਦੀ।
ਹਾਂ।
ਮੈਂ ਵੀ ਗੌਰ ਕਰੀ ਵੀ ਇਹ ਕੋਈ ਅਣਜਾਣ ਚੀਜ਼ ਦੀ ਆਵਾਜ਼ ਆ ਗਈ।
ਵੀ ਕਿਸੇ ਹੈ ਕੋਈ ਖਤਰਨਾਕ ਜਾਨਵਰ ਆ, ਹਨਾ?
ਉਦੋਂ ਬਾਅਦ ਮੈਂ ਉਰੇ ਦਿਨੇ ਉਰੇ ਪਨੀਰੀ ਸਿੱਟ ਰਿਹਾ ਸੀਗਾ।
ਠੀਕ ਹੈ।
ਤੇ ਉਦੋਂ ਮੈਂ ਦੇਖਿਆ ਜੀ, ਮੇਰੇ ਮੂਹਰ ਦੀ ਲੰਘ ਕੇ ਮੰਨ ਕੇ ਤਾਂ ਇੱਧਰ ਮੱਕੀ 'ਚ ਵੜ ਗਏ, ਦੂਜੇ ਪਾਸੋਂ ਮੱਕੀ 'ਚੋਂ ਨਿਕਲ ਕੇ, ਉਰਲੇ ਪਾਸੇ ਮੱਕੀ 'ਚ ਵੜ ਗਿਆ ਜੀ।
ਹਾਂਜੀ। ਫਿਰ ਤੁਸੀਂ ਕਿਵੇਂ ਵੀ ਉਹਦਾ ਤੁਹਾਡੇ ਕੰਨੀ ਧਿਆਨ ਨਹੀਂ ਹੋਇਆ ਜਾਂ ਕਿਵੇਂ?
ਉਹਨੇ ਨਿਕਲਿਆ ਜੀ, ਉਹਨੇ ਐਂ ਦੇਖਿਆ, ਮੈਥੋਂ 10 ਤੋਂ 15 ਕਿਲੋ ਕਰਮਾਂ ਦੀ ਦੂਰੀ ਤੇ ਸੀਗਾ ਜੀ।
ਬਸ?
ਹਾਂ, ਹਾਂ। ਤੇ ਉਹਨੇ ਐਂ ਦੇਖਿਆ ਆਸੇ ਪਾਸੇ ਤੇ ਉਦੋਂ ਬਾਅਦ ਆਪਦਾ ਸਿੱਧਾ ਆਪਦਾ ਰਾਹ ਜਿੱਧਰ ਨੂੰ ਜਾਣਾ ਸੀ ਉਧਰ ਲੰਘ ਗਿਆ ਜੀ।
ਉਧਰ ਨੂੰ ਵਗ ਗਿਆ।
ਹਾਂਜੀ, ਹਾਂ। ਉਦੋਂ ਬਾਅਦ ਦੂਸਰੇ ਦਿਨ ਜੀ ਅਸੀਂ ਉਦੋਂ ਕੱਖ ਲੈਣ ਆਏ।
ਹਾਂ।
ਤੇ ਸਾਡੀ ਮੱਕੀ 'ਚ ਅੱਧਾ ਬਾਹਰੇ ਬੈਠਾ ਸੀਗਾ ਜੀ ਵੱਟ ਤੇ, ਅੱਧਾ ਮੱਕੀ 'ਚ ਬੈਠਾ ਸੀਗਾ। ਸਾਨੂੰ ਦੇਖ ਕੇ ਮੰਨ ਕੇ ਚੱਲੋ ਫੇਰ ਮੰਨ ਵੀ ਹਾਂ, ਸਾਈਡ ਜੀ ਨੂੰ ਲੰਘ ਗਿਆ ਜੀ, ਹਾਂ।
ਅੰਦਰ ਅੰਦਰ ਵਗ ਗਿਆ। ਠੀਕ ਹੈ।
ਤੇ ਉਦੋਂ ਬਾਅਦ ਉਦੋਂ ਅਗਲੇ ਦਿਨ ਜੀ ਰਾਏਗੜ੍ਹ ਦਾ ਇੱਕ ਮੁੰਡਾ ਰਾਹਗੀਰ, ਹਾਂ, ਲੰਘੀ ਜਾਂਦਾ ਸੀਗਾ ਜੀ।
ਠੀਕ ਹੈ।
ਉਹਨੇ ਉੱਥੋਂ ਆਪਣੇ ਉਹ ਸੂਏ ਤੋਂ 2 ਕਿੱਲਾ ਉਰਾਂ ਹੀ ਵਾਹੀ ਤੇ, ਤੇ ਉਹਨੇ ਨਹਿਰ ਵਾਲੇ ਪਾਸੇ ਵੀ ਉਰਲੇ ਪਾਸੇ ਨੂੰ ਟੱਪਦਾ ਦੇਖਿਆ ਜੀ।
ਹਾਂ।
ਮੋਬਾਈਲ ਕੱਢੀ, ਪੈੜ ਵੀ ਆ।
ਅੱਛਾ।
ਹਾਂਜੀ।
ਪੈੜ ਵੀ ਹੈਗੀ।
ਹਾਂ, ਆਹ ਪੈੜ ਇਹਦੇ 'ਚ ਵਧੀਆ ਦਿਖਦੀ ਹੈਗੀ।
ਠੀਕ ਹੈ। ਤੇ ਮੰਨ ਲਓ ਵੀ ਤੁਸੀਂ ਕਿਸੇ ਜੰਗਲਾਤ ਮਹਿਕਮੇ ਵਾਲਿਆਂ ਨੂੰ ਜਾਂ ਕਿਸੇ ਸਰਕਾਰੀ ਉਹਨਾਂ ਨੂੰ ਦੱਸੀ? ਅੱਛਾ, ਆਹ ਪੈੜ ਹੈ।
ਹਾਂਜੀ, ਆਹ ਪੈੜ ਆ ਜੀ।
ਪੈੜ ਤਾਂ ਬਾਈ ਦੇਖ ਕੇ ਉਹੀ ਲੱਗਦਾ ਹਨਾ।
ਹਾਂਜੀ, ਹਾਂ।
ਹਾਂ, ਵੀ ਜਾਂ ਸ਼ੇਰ, ਚੀਤਾ, ਬਘਿਆੜ ਵਗੈਰਾ ਜਾਂ ਆਪਾਂ ਕਹਿ ਲਓ ਕੁਝ ਵੀ ਖੂੰਖਾਰ ਜਾਨਵਰ ਆ, ਹੈਂ, ਖਤਰਨਾਕ ਜਾਨਵਰ ਆ ਕੋਈ ਵੀ ਆ, ਹਾਂ।
ਜਿਹੜੀ ਅਸੀਂ ਬੇਨਤੀ ਕੀਤੀ ਆ, ਜਾ ਕੇ ਰੇਂਜਰ ਸਾਹਿਬ ਨੂੰ, ਆਪਣੇ ਜੰਗਲਾਤ ਮਹਿਕਮੇ ਨੂੰ।
ਹਾਂਜੀ। ਸੰਗਰੂਰ?
ਨਾ, ਇੱਥੇ ਬਰਨਾਲੇ।
ਬਰਨਾਲੇ ਜੀ। ਕੀ ਨਾਮ ਹੈਗਾ ਉਹਨਾਂ ਰੇਂਜਰ ਸਾਹਿਬ ਦਾ?
ਜੀਤ ਸਿੰਘ।
ਠੀਕ ਹੈ ਜੀ।
ਜੀਤ ਸਿੰਘ।
ਠੀਕ ਹੈ ਜੀ।
ਤੇ ਉਹ ਵੀ ਸਿਰ ਉਹਦੇ ਦੇ ਚੌਥੇ ਪੰਜਵੇਂ ਉਹ ਵੀ ਸਿਰ ਮੱਥਾ ਭੱਜੇ ਫਿਰਦੇ ਨੇ।
ਠੀਕ ਹੈ।
ਅੱਜ ਵੀ ਪਿੰਜਰੇ ਲੈਣ ਗਏ ਹੋਏ ਨੇਗੇ।
ਠੀਕ ਹੈ।
ਹਾਂ, ਹੁਣ ਅਸੀਂ ਤਾਂ ਬੇਨਤੀ ਇੱਕੋ ਹੀ ਕਰਨੀ ਹੈ ਵੀ ਇੱਥੇ ਜਿਹੜੇ ਛੋਟੇ ਬੱਚੇ ਆਉਂਦੇ ਚੰਮ ਮੂਹੇ, ਹਾਂ, ਵੀ ਉਹ ਬੱਚੇ ਨਾ ਇੱਥੇ ਆਉਣ, ਵੀ ਪਿੰਡਾਂ ਨੂੰ ਸਾਡੇ ਲਵੇ ਲਾਉਣੇ, ਭੱਠਲਾਂ ਨੂੰ।
ਅੱਛਾ, ਐਂ ਦੇਖਣ ਵੀ ਆ ਜਾਂਦੇ ਵੀ ਚਲੋ ਅਸੀਂ ਦੇਖ ਕੇ ਆਈਏ।
ਬਹੁਤ ਬੱਚੇ ਆਉਂਦੇ ਨੇ ਜੀ।
ਇਹ ਤਾਂ ਫਿਰ ਬਾਈ ਤੁਸੀਂ ਇੱਥੇ ਪਹਿਰਾ ਰੱਖੋ ਉਸ ਹਿਸਾਬ ਤੇ, ਹਨਾ?
ਨੁਕਸਾਨ ਨਾ ਹੋ ਜੇ। ਹਾਂ। ਜਿਹੜੀ ਭਾਈ ਅਸੀਂ ਇਸੇ ਕਰਕੇ ਬੇਨਤੀ ਕੀਤੀ ਆ ਵੀ ਆਪਣੇ ਬੱਚੇ ਸੁਚੇਤ ਹੋ ਜਾਣ, ਮਤਲਬ।
ਬਿਲਕੁਲ, ਵੀ ਜੇ ਆਲੇ ਦੁਆਲੇ ਪਿੰਡਾਂ ਚੋਂ ਜਾਂ ਦੂਰ ਦੁਰਾਡੇ ਪਿੰਡਾਂ ਚੋਂ ਕੋਈ ਬੱਚੇ ਆਉਂਦੇ ਨੇ, ਹਨਾ?
ਹਾਂਜੀ, ਹਾਂਜੀ।
ਬਾਕੀ ਤਾਂ ਆਹ ਰਾਹ ਲੰਘਣ ਲੱਗੇ ਵੀ ਮੇਰੇ ਹਿਸਾਬ ਨਾਲ ਵੀ ਬੰਦਾ ਮੋਟਰਸਾਈਕਲ ਤੇ ਨਾ ਜਾਣ।
ਸੂਏ ਦੇ ਉੱਤੇ ਜਿਹੜੇ ਬੱਚੇ ਨਹਾਉਂਦੇ ਨੇ, ਇੱਥੇ ਕੋਈ ਵੀ ਬੱਚਿਆਂ ਨੂੰ ਨਹਾਉਣ ਨਾ ਆਉਣ ਦੇ।
ਅੱਛਾ, ਇਹਦੇ ਵਿੱਚ ਨਹਾਉਣ ਆਉਂਦੇ ਆ। ਤੇ ਆਹ ਕੱਛੀ ਆ ਭਰਾਵੋ, ਇਹ ਸਾਡੇ ਪਿੰਡ ਵਾਲੀ ਆ ਹਰੀਗੜ੍ਹ ਵਾਲੀ ਨਹਿਰ ਚੋਂ ਹੀ ਆਉਂਦੀ ਆ। ਇਹ ਹੋ ਗਈ ਜਾਂ ਉਧਰ ਵੀ ਆ ਹੋ ਗਈ?
ਇਹ ਬਾਈ ਜੀ ਉਹ ਸੂਏ ਚੋਂ ਆਉਂਦਾ ਆਪਣੇ ਉੱਥੋਂ।
ਠੀਕ ਹੈ।
ਇਹ ਤੇ ਉਹ ਸੂਏ ਤੇ ਵੀ ਨਹਾਉਂਦੇ ਨੇ।
ਇਹ ਇੱਧਰ ਪੈੜਾਂ ਕਿੱਥੇ ਨੇ ਜਿਹੜੀਆਂ ਤੁਸੀਂ ਇੱਧਰ ਪੈੜਾਂ ਕਿੱਥੇ ਨੇ ਬਾਈ ਜਿਹੜੀਆਂ ਤੁਸੀਂ ਕਹਿੰਦੇ ਪੈੜਾਂ? ਅੱਛਾ ਬਾਈ, ਆਪਣੇ ਨਾਲ ਸਾਰੇ ਤੁਸੀਂ ਦੇਖ ਸਕਦੇ ਹੋ ਤਿੰਨ ਚਾਰ ਪਿੰਡਾਂ ਦੇ ਵੀਰ ਨੇ ਤੇ ਸਾਰੇ ਪਤਵੰਤੇ ਸੱਜਣ ਨੇ ਜਿਹੜੇ ਕਹਿੰਦੇ ਵੀ ਅਸੀਂ ਉਰੇ ਪੈੜਾਂ ਦੇਖੀਆਂ ਨੇ ਆਹ ਜਗ੍ਹਾ ਤੇ। ਠੀਕ ਹੈ।
ਆਲੇ ਦੁਆਲੇ ਚਾਰ ਪਿੰਡਾਂ ਦੇ ਨੇ, ਫਿਰ ਤਾਂ ਆਹ ਲਵੇ ਘਰ ਵੀ ਆ ਗਏ ਹਨਾ, ਜਿਵੇਂ ਉਹ ਘਰ ਆ ਗਿਆ। ਅੱਛਾ, ਉਹਨਾਂ ਠੀਕ ਹੈ, ਇਹ ਤਾਂ ਸਾਡੇ ਪਿੰਡ ਵਿਆਹੇ ਹੋਏ ਨੇ ਹਨਾ। ਠੀਕ ਹੈ, ਠੀਕ ਹੈ, ਹਾਂ ਹਾਂ ਹਾਂ। ਇਹ ਸਾਡੇ ਪਿੰਡ ਹੀ ਵਿਆਹੇ ਹੋਏ ਆ ਗਏ। ਵੈਸੇ ਸਾਨੂੰ ਫੁੱਫੜ ਜੀ ਕਹਿ ਨਹੀਂ ਦਿੰਦੇ ਕਿ ਉਹਨਾਂ ਦਾ ਬੂਟ ਵੀ ਗਿੱਲ ਹੈਗਾ।
ਬੰਨੇ ਤੱਕ ਵੀ ਪੈੜਾਂ ਦੇਖੀਆਂ ਗਈਆਂ ਨੇ ਆਪਣੇ।
ਅੱਛਾ, ਇੱਕ ਜਿਵੇਂ ਆਹ ਘਰ ਆ ਗਿਆ ਲਵੇ ਵਾਲਿਆਂ ਦਾ। ਹਾਂਜੀ। ਇਹਨਾਂ ਨੇ ਵੀ ਕੋਈ ਗੱਲ ਨੋਟ ਕਰਿਆ ਜਾਨਵਰ ਦਾ ਕਿਵੇਂ?
ਇਹਨਾਂ ਨੇ ਇਹ ਗੱਲ ਨੋਟ ਕਰੀ ਹੈ ਵੀਰੇ, ਇਹਨਾਂ ਦੇ ਕੁੱਤੇ ਰੱਖੇ ਹੋਏ ਨੇ ਉਰੇ ਵਧੀਆ।
ਹਾਂ।
ਤੇ ਉਹ ਕੁੱਤੇ ਅੱਗੇ ਜਿਵੇਂ ਕੁੱਤੇ ਹੁਣ ਡਰੇ ਹੁੰਦੇ ਨੇ, ਸਹਿਮੇ ਹੁੰਦੇ ਨੇ, ਰਾਤ ਨੂੰ ਕਹਿੰਦੇ ਚੌਂ ਚੌਂ ਹੀ ਕਰੀ ਜਾਂਦੇ ਨੇ ਕੁੱਤੇ।
ਅੱਛਾ।
ਹਾਂ। ਬਾਕੀ ਸਾਡੇ ਉਰੇ ਰੋਜ਼ਾਂ ਦਾ ਗੜ੍ਹ ਸੀਗਾ ਜੀ। ਹਾਂ। ਰੋਜ਼ ਦੇਖੇ ਜਾਂਦੇ ਸੀ।
ਹਾਂ।
ਇੱਕ ਹਫ਼ਤਾ ਹੋ ਗਿਆ, ਸਾਡੇ ਕੋਈ ਰੋਜ਼ ਨਹੀਂ ਦੇਖਿਆ।
ਕੋਈ ਰੋਜ਼ ਹੈ ਨਹੀਂ? ਇਹਦਾ ਮਤਲਬ ਜਾਂ ਤਾਂ ਖਾ ਗਏ ਹਨਾ।
ਆਪਾਂ ਉੱਥੇ ਵੀ ਚੱਲਦੇ ਆਂ ਮੱਕੀ ਕੋਲ, ਉੱਥੇ ਬਾਹਲੀਆਂ ਪੈੜਾਂ।
ਕਿੱਥੇ ਜੀ?
ਵਾਲੀਆਂ ਵਾਲੇ ਮੁੰਡੇ ਨੇ ਉਧਰ।
ਅੱਛਾ, ਨਹੀਂ ਉਧਰ ਜਾਣ ਵਾਲਾ ਤਾਂ ਰਹਿਣ ਦੋ ਬਾਈ, ਪਤਾ ਨਹੀਂ ਹੁੰਦਾ ਜਾਨਵਰ ਬੰਦੇ ਇਕੱਠੇ ਦੇਖ ਕੇ ਹਨਾ। ਅੱਛਾ, ਇੱਕ ਮਿੰਟ।
ਪੈੜਾਂ ਹੀ ਨਹੀਂ ਆ।
ਆਹ ਪੈੜ ਆ ਹਨਾ?
ਇਹ ਪੂਰਾ ਪੱਕਾ ਥਾਂ ਆ ਇੱਥੇ ਨਾ।
ਹਾਂ, ਉਰੇ ਪੱਕਾ ਥਾਂ ਆ ਪੈਰ ਇੱਕ। ਹਾਂ ਹਾਂ ਹਾਂ, ਵੀ ਪੂਰਾ ਪੱਕਾ ਥਾਂ ਆਗਾ। ਹਾਂ, ਮੰਨ ਲਓ ਆਹ ਪੈੜਾਂ ਨੇ ਬਾਈ, ਦੇਖ ਸਕਦੇ ਹੋ ਤੁਸੀਂ। ਢੱਕ ਦੋ ਬਾਈ, ਦੁਬਾਰੇ ਢੱਕ ਦੋ। ਵੀ ਉਰੇ ਵੀ ਨੌਂਦਰਾਂ ਖੁੱਭੀਆਂ ਵੀਆਂ ਨੇ ਹਨਾ। ਇਹ ਕੱਲ੍ਹ ਕੁੱਲ ਦੀਆਂ ਨੇ ਕਿ ਕਦੋਂ ਦੀਆਂ ਨੇ ਇਹ?
ਤਾਜ਼ੀਆਂ ਨੇ ਜੀ, ਕੱਲ੍ਹ ਸ਼ਾਮ ਦੀਆਂ ਤਾਜ਼ੀਆਂ ਨੇ ਜੀ ਇਹ।
ਜਿਵੇਂ ਆਹ ਪੰਜਾ ਇੱਥੇ। ਹਾਂ, ਇਹ ਕੱਲ੍ਹ ਸ਼ਾਮ ਦੀਆਂ ਪੈੜਾਂ, ਨਹੁੰ ਖੁੱਭਿਆ ਵਿਆ ਹਨਾ।
ਆਹ ਉਰੇ ਵਧੀਆ ਨੇ ਜੀ। ਆਹ ਤਾਂ ਬਾਈ ਜੀ ਨੇ ਦੇਖਿਆ।
ਇੱਕ ਛੋਟੀ ਪੈੜ ਵੀ ਆ ਨਾਲ, ਛੋਟੀ ਵੀ ਆਉਂਦੀ ਆ ਨਿੱਕੀ।
ਆਹ ਇੱਧਰਲੇ ਪਾਸੇ
ਗਿੱਲਾ ਥਾਂ ਤੇ ਜਮਾਂ।
ਅੱਛਾ, ਹਾਂ ਬਈ, ਹਾਂ।
ਰੋੜੀ ਪੱਟੀ। ਆਹ ਇੱਧਰਲੇ ਪਾਸੇ ਛੋਟੀ ਪੈੜ ਹੈ ਜੀ।
ਇੱਕ ਤਾਂ ਆਹ ਸਾਈਡ ਚੱਲ ਰਹੀ ਹੈ, ਇੱਕ ਪੈੜ ਇੱਧਰਲੀ ਸਾਈਡ
ਹਾਂ।
ਆਹ ਛੋਟੀ ਹੈ।
ਹਾਂ, ਇਹ ਛੋਟੀ ਪੈੜ ਆ ਹਨਾ।
ਬਰਾਬਰ ਬਰਾਬਰ ਗਏ ਹੁੰਦੇ ਨੇ। ਆਹ ਛੋਟੀ ਹੈਗੀ, ਉਧਰਲੇ ਪਾਸੇ ਵੱਡੀ ਆ।
ਵੀ ਜਿਵੇਂ ਆਪਾਂ ਕਹਿ ਦਈਏ ਵੀ ਕੋਈ ਮਾਂ ਪੁੱਤ ਹੋਣ ਹਨਾ, ਕੋਈ ਐਸ ਤਰ੍ਹਾਂ। ਬਿਲਕੁਲ ਬਾਈ, ਦੇਖ ਸਕਦੇ ਹੋ, ਆਹ ਤਾਂ ਪੈੜ ਦੇਖ ਲਓ ਕਿੱਡੀ ਵੱਡੀ ਆ ਹਨਾ। ਇਹ ਤਾਂ ਉਂਗਲੀ ਦੇ ਹੀ ਆਪਾਂ ਇਥੋਂ ਹਿਸਾਬ ਲਾਈਏ ਵੀ ਇੰਨੀ ਆ ਗਈ।
ਆਹ ਦੇਖ ਲਓ ਜੀ ਇੱਧਰਲੀ।
ਤੇ ਆਹ ਬਿਲਕੁਲ ਛੋਟੀ ਜੀ, ਆਹ ਛੋਟੀ ਆ ਜਮਾਂ। ਹਾਂ ਬਿਲਕੁਲ ਬਾਈ। ਸੋ ਬਾਈ ਬੇਨਤੀ ਆ ਵੀਰ ਹੋਰਾਂ ਦੀ ਖਾਸ ਤੌਰ ਤੇ, ਕਹਿੰਦੇ ਵੀ ਜਿਹੜੇ ਕੋਈ ਬੱਚੇ ਆਉਂਦੇ ਆ ਜਾਂ ਕੁਛ ਹੋਰ ਆ ਹਨਾ। ਹਾਂ।
ਆਲੇ ਦੁਆਲੇ ਦੇ ਪਿੰਡਾਂ
ਬੱਚਿਆਂ ਨੂੰ ਵੀਰੇ ਖਾਸ ਕਰਕੇ ਇਹ ਬੇਨਤੀ ਹੈ ਕਿ ਜਿਵੇਂ ਆਪਣਾ ਕਹਿੰਦਾ ਆਹ ਸੂਆ ਹੈਗਾ।
ਹਾਂ।
ਸੂਏ ਤੇ ਕੱਟੂ ਦੇ ਬੰਦੇ ਬੱਚੇ ਵੀ ਆਉਂਦੇ ਨੇ ਕਿ ਬਾਲੀਆਂ ਦੇ ਵੀ ਆਉਂਦੇ ਨੇ।
ਹਾਂ।
ਵੀ ਇਹ ਬੱਚੇ ਨਾ ਇੱਥੇ ਆਉਣ।
ਬਿਲਕੁਲ, ਕੋਈ ਪਤਾ ਨਹੀਂ ਹੁੰਦਾ ਹਨਾ। ਜਾਂ ਊਂ ਵੀ ਕਈ ਵਾਰ ਜਿਵੇਂ ਇੱਥੇ ਸੁੱਖਾ ਸਾਖਾ ਮਲਣ ਵਾਲੇ ਬੰਦੇ ਆ ਜਾਂਦੇ ਆ ਹਨਾ, ਵੀ ਉਹ ਵੀ ਉਸ ਹਿਸਾਬ ਤੇ ਵੀ ਆਪਦਾ ਵਿਚਾਰ ਰੱਖਣ, ਕੋਈ ਦੇਖ ਕੇ ਉਸ ਹਿਸਾਬ ਤੇ ਟ੍ਰੇਨ ਤੇ। ਆਹ ਉਰੇ ਬਾਈ ਹੋਇਓ ਮਾੜਾ ਸਾਈਡ ਤੇ। ਆਹ ਦੇਖ ਸਕਦੇ ਹੋ ਬਾਈ, ਪੈੜਾਂ ਦੇਖੋ ਇੱਥੇ। ਆਹ ਆ ਗਈ, ਉਦੋਂ ਆਹ ਆ ਗਈ, ਦੇਖੋ ਆਹ ਆ ਗਈ, ਇਹ ਪੈੜ ਵੱਡੀ ਆ। ਹਾਂ, ਤੇ ਇਸੇ ਤਰ੍ਹਾਂ ਇੱਧਰਲੇ ਪਾਸੇ ਦੇ ਬਰੋਬਰ ਆ। ਆਹ ਛੋਟੀ ਆ ਗਈ ਹਨਾ, ਵੀ ਜਿਵੇਂ ਦੋ ਗਏ ਹੁੰਦੇ ਨੇ। ਇਹ ਫਿਰ ਇੱਕ ਪੈੜ ਦੀ ਇੱਕ ਆਹ ਆ ਗਿਆ, ਇੱਕ ਆਹ ਆ ਗਿਆ ਹਨਾ। ਆਹ ਦੇਖੋ ਬਾਈ, ਹਾਂ, ਇੱਥੇ ਹੀ ਪੰਜਾ ਬਾਈ, ਆਹ ਉਰੇ ਆਹ ਦਾਬ ਪਈ ਵੀ ਆ ਪੂਰੀ। ਆਹ ਪੈੜ ਪੂਰੀ ਦੀਂਹਦੀ ਹੈ।
ਹੋ ਗਏ ਜੀ ਇੱਥੇ ਆ, ਇੱਕ, ਦੋ, ਤਿੰਨ, ਤੀਜਾ ਇੱਥੇ ਤਿੰਨ ਹੋ ਗਏ, ਨਾਲ ਆਏ ਬੱਚਾ।
ਹਾਂ। ਆਹ ਵੀ ਉਸ ਦੀ ਹੈ ਗੌਰ ਇਹ। ਹਾਂ।
ਕੁੱਤਿਆਂ ਦੇ ਮੂੰਹ, ਕੁੱਤੇ ਪਏ ਹੋਏ ਨੇ ਮਗਰ।
ਬਿਲਕੁਲ ਬਾਈ।
ਆਹ ਦੇ ਇੱਧਰ ਵੀ ਆ। ਆਹ ਦੇ।
ਆਹ ਪੈੜ ਇਸੇ ਦੀ, ਉਸੇ ਦੀ ਹੈ ਨਾ? ਐਂ ਕਹਿਣਾ ਬਾਈ, ਆਹ ਪੈੜ ਦੇ, ਇਹ ਤੋਂ ਅਸਲ 'ਚ ਪਰਖ ਹੁੰਦੀ ਆ, ਹਨਾ?
ਇਹ ਪੁਰਾਣੀ ਆ ਮਤਲਬ ਕਿ।
ਇੱਕ ਅੱਧਾ ਦਿਨ ਪਹਿਲਾਂ ਦੀ ਮੀਂਹ ਪਏ ਤੋਂ।
ਹਾਂ।
ਕਾਸ਼ ਪਿੱਛੇ। ਤੁਸੀਂ ਵੀਰੇ ਸ਼ਾਟ ਲੈ ਲਓ, ਤੁਹਾਨੂੰ ਉਧਰ ਮੋਟਰਾਂ ਤੇ ਬਿਠਾ ਕੇ ਲੈ ਕੇ ਉਧਰ ਤੁਹਾਨੂੰ ਦਿਖਾ।
ਨਾ ਨਾ, ਠੀਕ ਆ ਬਾਈ।
ਉੱਥੇ ਗਿੱਲੇ ਵਾਹਣ ਤੇ।
ਠੀਕ ਆ ਬਾਈ। ਤੇ ਉਹ ਉਧਰਲੇ ਪਾਸੇ ਹੈਗਾ? ਠੀਕ ਆ। ਉਧਰਲੇ ਪਾਸੇ ਵੀ ਬਾਈ ਆਪਾਂ ਦੇਖ ਕੇ ਆਉਣੇ ਆ ਵੀ ਕਿੱਧਰ ਕੀ ਉਹ ਹੈਗਾ। ਤੇ ਇੱਥੇ ਗੁਰਦੁਆਰਾ ਸਿੱਧਸਰ ਬਖੂਆ ਸਾਹਿਬ ਆ, ਕੱਟੂ ਦੀ ਹੱਦ ਚ ਆਉਂਦਾ ਗੁਰਦੁਆਰਾ, ਜਾਂ ਤੁਹਾਡੀ ਇੱਥੇ ਭੱਠਲਾਂ ਦੀ, ਕੱਟੂ ਦੀ, ਭੈਣੀ ਦੀ ਤੇ ਬਾਲੀਆਂ ਦੀ ਹੱਦ ਆ ਗਈ, ਹੈਨਾ? ਠੀਕ ਆ ਬਾਈ। ਸ਼ੁਰੂ ਹੋ ਗਿਆ ਬਾਈ। ਅੱਛਾ।
ਇਧਰਲੀ ਸਾਈਡ ਹੋ ਜਾਓ ਵੀਰੇ।
ਆ ਗਿਆ ਬਾਈ, ਆ ਗਿਆ, ਆ ਗਿਆ, ਆ ਗਿਆ, ਇੱਕ ਮਿੰਟ।
ਹੁਣ ਆਹ ਪੰਜੇ ਦੇਖ, ਕਦੇ ਵੀ ਨੌਂਦਰਾਂ ਕੁੱਤੇ ਦੀਆਂ ਨੌਂਦਰਾਂ ਨਹੀਂ ਹੁੰਦੀਆਂ ਹੁੰਦੀਆਂ।
ਹਾਂਜੀ ਬਾਈ।
ਬਿਲਕੁਲ ਬਾਈ।
ਆਹ ਦੇਖੋ ਕਿੱਡੀਆਂ ਕਿੱਡੀਆਂ ਪੈੜਾਂ।
ਜੇ ਆਪਾਂ
ਸਹੀ ਗੱਲ ਹੈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਖੜ ਜਾ।
ਗਿੱਲਾ ਹੋ ਜਾਵਾ, ਗਿੱਲਾ ਹੋ ਗਿਆ।
ਕੋਈ ਨਾ, ਕੋਈ ਨਾ, ਕੋਈ ਨਾ। ਆਹ ਪੰਜੇ ਨੇ ਸਾਰੇ, ਹਨਾ?
ਹਾਂਜੀ ਬਾਈ, ਆਹ ਦੇਖੋ।
ਪੰਜੇ ਨਿਸ਼ਾਨ ਨੇ। ਆਹ ਤਾਂ ਬਿਲਕੁਲ ਹੀ ਕਲੀਅਰ ਹੈ ਨਾ, ਦੇਖੋ ਜਿਹੜਾ ਆਹ ਪੰਜਾ ਤਾਂ ਬਿਲਕੁਲ ਹੀ ਕਲੀਅਰ ਹੈ।
ਆਹ ਪੰਜਾ,
ਆਹ ਦੇਖੋ, ਨੌਂਦਰਾਂ ਦੇਖੋ ਕਿਵੇਂ ਪਈਆਂ।
ਸਹੀ ਗੱਲ ਹੈ।
ਆਹ ਦੇਖੋ, ਆਹ ਨੌਂਦਰਾਂ ਅੱਡ ਪਈਆਂ। ਆਹ ਵਾਲੀਆਂ ਨੌਂਦਰਾਂ।
ਨਾ ਨਾ, ਬਿਲਕੁਲ ਬਾਈ, ਬਿਲਕੁਲ। ਵੀ ਹੈਗਾ ਸ਼ੱਕ ਇੱਥੇ ਹੀ ਆ ਵੀ ਮੱਕੀ ਮੁੱਕੀ ਚ ਉਹ ਹੈ।
ਮੱਕੀਆਂ 'ਚ ਹੀ ਫਿਰਦਾ ਕਿਤੇ।
ਜਿਹੜੀ ਮੇਨ ਮੱਕੀ ਸੀ, ਜਿਹਦੇ ਚ ਜ਼ਿਆਦਾ ਦੇਖਿਆ ਗਿਆ, ਆਹ ਮੱਕੀ 'ਚ ਦੇਖਿਆ ਗਿਆ ਪਹਿਲਾਂ ਇਹ, ਫਿਰ ਇਹਦੂ ਬਾਅਦ ਵਿਚਾਲੇ ਦੇ ਝਿਰੀਆਂ ਪਾਤੀਆਂ, ਆਲੇ ਦੁਆਲੇ ਪਾਤੀ, ਹੁਣ ਇਹ 'ਚ ਆਇਆ ਨਹੀਂਗਾ।
ਨਹੀਂ, ਝਿਰੀ ਕਾਹਦੇ ਨਾਲ ਪਾਈ, ਟਰੈਕਟਰ ਨਾਲ?
ਨਾ ਨਾ, ਆਈਂ ਹੱਥਾਂ ਨਾਲ ਹੀ।
ਅੱਛਾ, ਅੱਛਾ।
ਘਰੇ ਲਿਆਂਦੇ ਨੇ ਵੱਢ ਕੇ।
ਅੱਛਾ ਜੀ।
ਹਾਂ ਬਾਈ।
ਠੀਕ ਹੈ। ਘਰੇ ਲਿਆ ਕੇ ਆਪਦਾ ਟੋਕਾ ਟੂਕਾ ਉਹ ਕਰਦੇ ਆਗੇ। ਅੱਛਾ, ਅੱਛਾ।
ਆ ਇੱਥੋਂ ਐਸ ਲੋਟ ਗਿਆ ਹੋਇਆ ਉਹ।
ਅੱਛਾ, ਉਦੋਂ ਤੂੰ ਬਈ ਇੱਥੇ ਬਾਹ ਬਾਹ ਸਿੱਟੀ ਜਾਂਦਾ ਸੀ।
ਆਹ ਬਹੁਤ ਸਿੱਟੀ ਜਾਂਦੇ ਸੀ ਬਾਈ ਉਹਦੇ।
ਹਾਂ, ਮੰਨ ਲਾ ਪਾਉ ਟੰਗੂਰ ਵੀ ਮਾਰੇ, 5-4 ਦਿਨ ਦੀ ਗੱਲ ਹੀ ਲੱਗਦੀ ਐ।
ਹਾਂ ਬਾਈ, ਹਾਂ।
ਅੱਛਾ, ਇਹਦੇ ਵਿੱਚ ਸ਼ੱਕ ਪੈਂਦਾ ਵੀ ਆਹ ਉਰੇ ਕਿਤੇ ਹੈ।
ਆਹ ਉਰੇ ਇਹ ਮੱਕੀ 'ਚ ਮੇਨ ਰਹਿੰਦਾ ਸੀ ਜਿੱਥੇ ਜਿੱਥੇ ਮੇਰੇ ਹਾਂਜੀ ਬਾਈ।
ਆਹ ਵੀ ਪੈੜਾਂ ਇਸੇ ਦੀਆਂ ਹੀ ਨੇ। ਇਹ ਤਾਂ ਯਾਰ ਮੇਰਾ ਕੁੱਤੇ ਵਾਲਾ ਕੰਮ ਹੋਇਆ ਪਿਆ ਹਨਾ, ਜਿਵੇਂ ਮੇਰਾ ਵੀ ਪੂਰੇ ਗੇੜੇ ਦਿੰਦਾ।
ਮੇਨ ਇਹਦੀ ਜਗ੍ਹਾ ਇੱਥੇ ਦੀ ਹੈ, ਗਾੜੇ ਦਾ।
ਜਿਹੜਾ ਗੜਾ ਹੈ ਉਹਦਾ ਉਰੇ ਆ ਇਹ ਬਸ ਐ।
ਇਹਦੇ ਵਿੱਚ ਆ, ਮੰਨ ਲਾ ਵੀ ਗੇੜੇ ਗੂੜੇ ਦੇ ਕੇ ਆਉਂਦਾ।
ਜਿਹੜਾ ਜੰਗਲਾਤ ਮਹਿਕਮਾ ਸੀ, ਉਹ ਸਾਨੂੰ ਕਹਿੰਦਾ ਵੀ 30 ਕਿਲੋਮੀਟਰ ਦੀ ਰੇਂਜ 'ਚ ਉਹ ਸ਼ਿਕਾਰ ਲੱਭਦਾ ਆਪਦਾ ਇਹ।
ਇਹ ਆ।
ਹਾਂ।
30 ਕਿਲੋਮੀਟਰ ਦਾ ਫੇਰ ਤਾਂ ਸਾਡਾ ਹਰੀਗੜ੍ਹ ਵੀ ਟੱਪ ਜੂ ਇਸ ਹਿਸਾਬ ਤੇ, ਹਨਾ? ਉਹ ਢੱਡਰੀਆਂ ਕੱਟੂ ਤੱਕ ਵਗ ਜੂ।
30 ਕਿਲੋਮੀਟਰ ਨਾ ਆਏ ਸੀ ਨਾ ਦਰੋਗਾ ਵਗੈਰਾ।
ਹਾਂ।
ਕਹਿੰਦੇ 30 ਕਿਲੋਮੀਟਰ ਤੱਕ ਜਾਂਦਾ।
ਨਹੀਂ, ਸਹੀ ਗੱਲ ਆ। ਮੈਨੂੰ ਅੱਜ ਫੋਨ ਤੁਸੀਂ ਕੀਤਾ ਸੀਗਾ ਜੀ?
ਹਾਂ, ਮੈਂ ਕੀਤਾ।
ਨਹੀਂ, ਠੀਕ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਪ੍ਰਸ਼ਾਸਨ ਪੂਰਾ ਵਧੀਆ ਸਹਿਯੋਗ ਦੇ ਰਿਹਾ ਆਪਾਂ ਨੂੰ, ਹੈਂ?
ਇਹਨਾਂ ਦੀ ਗੱਲ ਕਰਾ, ਤੁਹਾਡੀ ਗੱਲ ਕਰਾ ਦੇਣਾ ਉੱਥੇ।
ਅੱਛਾ, ਨਾ ਨਾ, ਗੱਲ ਦੀ ਲੋੜ ਨਹੀਂ ਜੀ। ਨਹੀਂ, ਵੈਸੇ ਤਾਂ ਠੀਕ ਆ, ਹਨਾ, ਮੁੱਖ ਮੰਤਰੀ ਸਾਹਿਬ ਦੀਆਂ ਬਹੁਤ ਹਦਾਇਤਾਂ ਨੇਗੀਆਂ ਵੀ ਕੋਈ ਵੀ ਆਪਣੇ ਆਮ ਪਬਲਿਕ ਨੂੰ ਕੋਈ ਸਮੱਸਿਆ ਆਉਂਦੀ ਆ।
ਪਿੰਜਰੇ ਲੈਣ ਗਏ ਹੋਏ ਨਾ, ਦੇਖੋ ਉੱਥੇ ਅਸੀਂ ਸਾਗਾ ਮਾਰਿਆ ਸਾਰਾ, ਉਹਨਾਂ ਨੇ ਮਰਵਾਇਆ ਸੀ, ਕਹਿੰਦੇ
ਉਹਨਾਂ ਨੇ ਸਾਗਾ ਮਰਵਾਇਆ ਸਾਥੋਂ ਤੇ ਕਹਿੰਦੇ ਵੀ ਸਾਗਾ।
ਫੇਰ ਤਾਂ ਹੀ ਉਹਨਾਂ ਨੇ ਪੈੜ ਦੇਖ ਕੇ ਫੇਰ ਹੀ ਉਹ ਕਰਿਆ, ਹਨਾ?
ਹਾਂ ਬਾਈ, ਹਾਂ।
ਨਹੀਂ ਨਹੀਂ, ਠੀਕ ਹੈ।
ਉੱਚ ਅਧਿਕਾਰੀਆਂ ਨੂੰ ਭੇਜੀਆਂ ਹੋਈਆਂ ਪੈੜਾਂ, ਪਰ ਉਹਨਾਂ ਦਾ ਅਜੇ ਪਤਾ ਨਹੀਂ।
ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ।
ਵੱਡੇ ਭਰਾ ਨੇ ਦੇਖਿਆ, ਆਹ ਉਰੋਂ ਨਿਕਲ ਕੇ ਆਹ ਝਿਰੀ ਦੇ ਵਿੱਚ ਵੜਿਆ, ਆਹ ਉਰੋਂ।
ਆਹ ਉਰੋਂ ਨਿਕਲ ਕੇ।
ਜਿਹੜਾ ਆਹ ਟਾਂਡਾ, ਆਹ ਇੱਥੋਂ।
ਅਹਿਆ।
ਇੱਥੋਂ ਨਿਕਲ ਕੇ ਐਸ ਲੋਟ ਉਹਨੂੰ।
ਆਹ ਟਾਂਡੇ ਕੋਲੋਂ?
ਹਾਂ, ਆਹ ਟਾਂਡੇ ਲਵੋਂ।
ਅਹਿਆ।
ਉਹਨੂੰ ਐ ਦੇਖ ਕੇ ਵਧੀਆ ਘੂਰ ਕੇ ਫੇਰ ਅੰਦਰ ਨੂੰ ਲੰਘਿਆ ਐ।
ਫੇਰ
ਆਕੜ ਨਾਲ, ਪੂਰਾ ਟੌਰ ਨਾਲ ਜਿਵੇਂ ਆਪਾਂ।
ਆਹੋ, ਫੇਰ ਸ਼ੇਰ ਆ, ਫੇਰ ਵੀ ਰਾਜਾ ਕਿ ਨਹੀਂ ਏਰੀਆ ਉਹਦਾ।
ਇਹੀ ਬੇਨਤੀ ਕਰਦੇ ਭਾਈ, ਤੂੰ ਉਸ ਏਰੀਏ 'ਚ ਜਾਓ ਨਾ।
ਜਾਓ ਨਾ, ਸਹੀ ਗੱਲ ਹੈ। ਵੀ ਹੋਰ ਵੀ ਕੋਈ
ਏਡੇ ਜਵਾਕ ਵੀਰੇ, ਏਡੇ ਏਡੇ ਜਵਾਕ ਸਕੂਟਰੀ ਤਾਂ ਦੇਖਣ ਆਇਆ ਕਰਨ, ਉਹਨੂੰ ਮੋੜਿਆ ਕਰੀਏ, ਹਰੇਕ ਨੂੰ ਮੋੜਿਆ ਕਰੀਏ ਵੀ।
ਨਹੀਂ ਨਹੀਂ, ਇਹ ਤਾਂ ਗੌਰ ਰੱਖਿਆ। ਉਹਨੂੰ ਬੁਲਾ ਆਪਣੇ ਬੰਦੇ ਨੂੰ, ਉਧਰ ਫਿਰਦਾ ਹੈ। ਉਹ ਉਸਤਾਦ, ਇੱਧਰ ਆਇਆ ਭਰਾਵਾ। ਉਹ ਗੁੜ ਗਏ, ਉਹਦੇ ਪੈਰ ਗੁੜ ਗਏ, ਪਤਾ ਨਹੀਂ ਕਿਹਦਾ ਫੋਨ ਆਇਆ ਇਹ ਜਿਹਾ। ਹੋਰ ਹੁਣ ਅੱਛਾ, ਜਦੋਂ ਦੇ ਆ ਉਹ ਵੱਢਣ ਲੱਗ ਗਏ।
ਹਾਂ ਬਾਈ।
ਉਹਦਾ ਉਹ ਹੋ ਗਿਆ।
ਆਹ ਝਿਰੀ ਚ ਵੜ ਕੇ ਆਈ, ਨਹੀਂ ਪਤਾ ਇੱਧਰਲੀ ਮੱਕੀ ਚ ਹੋਇਆ, ਉਧਰ
ਠੀਕ ਹੈ।
ਫਿਰ ਅਸੀਂ ਤਾਂ ਮੋਟਰਾਂ ਦੇ ਕੁੰਡੇ ਵੀ ਪਹਿਲਾਂ ਖੁੱਲੇ ਰੱਖਣ ਲੱਗ ਗਏ, ਅੱਜ ਸਾਡੇ ਲਾ ਗਏ।
ਠੀਕ ਹੈ।
ਆਹ ਸਾਰਾ ਮਹਿਕਮੇ
ਕਈ ਵਾਰ ਭੱਜ ਕੇ ਵੜਨਾ ਪਿਆ।
ਠੀਕ ਆ, ਸਾਰਾ ਮਹਿਕਮੇ ਹੁੰਦਾ ਵੀ ਉਹ ਸੁਹਾਗਾ ਸੁਗਾ ਮਰਵਾਇਆ ਹੋਇਆ ਉੱਤੇ, ਰੂਟਾਵੇਟਰ ਮਾਰ ਕੇ ਉਹ ਕਰਿਆ ਪਿਆ। ਨਹੀਂ ਨਹੀਂ, ਬਿਲਕੁਲ ਬਾਈ, ਬਿਲਕੁਲ।
ਅੱਜ ਵੀ ਉਹ ਪਿੰਜਰੇ ਲੈਣ ਗਏ ਹੋਏ ਨੇਗੇ।
ਠੀਕ ਹੈ। ਤੇ ਆ ਬਾਈ ਹੁਰੀ ਵੀ ਆ ਗਏ ਸਾਰੇ। ਹਾਂ, ਵੈਸੇ ਤਾਂ ਬਾਈ ਹੁਰੀ ਕਹਿੰਦੇ ਬਾਈ ਕਰ ਰਹੇ ਨੇ ਪੂਰਾ, ਹਨਾ? ਨਹੀਂ, ਠੀਕ ਹੈ।